ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ Viral ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI Harbans Singh ਥਾਣਾ ਮਕਸੂਦਾਂ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ Viral ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI Harbans Singh ਥਾਣਾ ਮਕਸੂਦਾਂ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ Viral ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI Harbans Singh ਥਾਣਾ ਮਕਸੂਦਾਂ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ Viral ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI Harbans Singh ਥਾਣਾ ਮਕਸੂਦਾਂ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ Viral ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI Harbans Singh ਥਾਣਾ ਮਕਸੂਦਾਂ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ।